ਆਜੋ ਆਜੋ, 12 ਸਾਲ ਦੀ ਮਿਹਨਤ ਦਿਖਾਈਏ ਫਿਰ ਤੁਹਾਨੂੰ, ਆਜੋ। ਆ ਮਾਰੋ ਨਿਗਾਹ ਸਾਰੇ ਸਰਪ੍ਰਾਈਜ਼ ਤੇ। ਇਹ ਹੈ 12 ਸਾਲ ਦੀ ਮਿਹਨਤ। ਵੀਡੀਓ ਦੇਖਣ ਲਈ ਲਾਸਟ ਤੱਕ ਜਰੂਰ ਜੁੜੇ ਰਹੋ, ਅੱਗੇ ਦਿਖਾਉਣੇ ਆ ਤੁਹਾਨੂੰ ਰਿਐਕਸ਼ਨ।
ਹਾਂਜੀ, ਇਹ ਘਰ ਆ।
ਇਹ ਘਰ, ਅੱਛਾ, ਓਕੇ। ਇਹਨੂੰ ਰਸਤਾ ਇੱਧਰ ਚ ਹੀ ਜਾਂਦਾ
ਤਾਂ ਮੂਹਰੇ ਨਾਲ ਹੀ ਕੰਧ ਦੇ ਨਾਲ ਨਾਲ ਸੜਕ ਹੈ।
ਆ। ਓਕੇ, ਇੱਧਰ ਨੂੰ ਜਾਂਦਾ ਰਸਤਾ ਨਾ।
ਬਸ ਉਹਦੇ ਤੇ ਗੱਡੀ ਚੱਲ।
ਬਸ ਤੁਸੀਂ ਕਰ ਦੋ, ਕਰ ਦੋ ਘਰੇ।
ਜੋ ਤੁਸੀਂ ਲਾਸਟ ਵੀਡੀਓ ਦੇ ਵਿੱਚ ਦੇਖਿਆ, ਉਹ ਆ ਇੱਕ ਪਿਓ ਜੋ ਕਿ 12 ਸਾਲ ਤੋਂ ਇਟਲੀ ਰਹਿ ਰਿਹਾ ਹੈ, ਪਰਦੇਸ ਗਿਆ ਹੋਇਆ, ਤੇ ਅੱਜ ਉਸ ਦੀ ਛੋਟੀ ਧੀ ਦਾ ਜਨਮ ਦਿਨ ਹੈ। ਆਪਾਂ ਉਸ ਦੇ ਘਰ ਸਰਪ੍ਰਾਈਜ਼ ਲੈ ਕੇ ਗਏ ਆ। ਮਾਤਾ ਜੀ ਨੇ ਉਹਨਾਂ ਦੇ, ਇਹਨਾਂ ਨੂੰ ਆਪਾਂ ਮਿਲਦੇ ਆ ਤੇ ਇਸ ਤੋਂ ਬਾਅਦ ਭੈਣ ਨੂੰ ਮਿਲਦੇ ਆ। ਆਹ ਵੱਡੀ ਭੈਣ ਆ ਤੇ ਆਪਾਂ ਸਰਪ੍ਰਾਈਜ਼ ਲੈ ਕੇ ਗਏ ਆ ਇਹਨਾਂ ਲਈ। ਇਹ ਸਾਰੇ ਗਿਫਟਸ ਉਹਨਾਂ ਦੇ ਪਾਪਾ ਨੇ ਇਟਲੀ ਤੋਂ ਸਪੈਸ਼ਲ ਭੇਜੇ ਨੇ ਉਹਨਾਂ ਲਈ। ਤੇ ਆ ਉਹਨਾਂ ਦੀ ਛੋਟੀ ਧੀ ਮਨਵੀਰ ਕੌਰ, ਇਸ ਦਾ ਅੱਜ ਜਨਮ ਦਿਨ ਹੈ, ਇਸ ਦੇ ਲਈ ਸਾਰਾ ਅੱਜ ਪ੍ਰੋਗਰਾਮ ਕੀਤਾ ਗਿਆ ਹੈ।
ਤੁਹਾਨੂੰ ਇੱਕ ਪਿਓ ਦਾ ਆਪਣੀ ਧੀ ਪ੍ਰਤੀ ਪਿਆਰ ਕਿਵੇਂ ਲੱਗਿਆ, ਆਪਣੇ ਕਮੈਂਟਾਂ 'ਚ ਰਿਵਿਊ ਜ਼ਰੂਰ ਸ਼ੇਅਰ ਕਰਿਓ ਜੀ। ਜਲਦੀ ਉਹ ਮਿਲਦੇ ਆ ਇੱਕ ਨਵੀਂ ਹੋਰ ਅਪਡੇਟ ਦੇ ਨਾਲ। Thank you, ਧੰਨਵਾਦ।